ਪਰ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵਿੱਚ ਕਈ ਧਾਰਮਿਕ ਸਮਾਗਮ ਹੋ ਚੁੱਕੇ ਨੇ ਤੇ ਕਈ ਹਾਲੇ ਵੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਹੋ ਰਹੇ ਨੇ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਲਗਾਤਾਰ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀ ਜਾਣਕਾਰੀ?
ਕੈਂਪ ਵੀ ਲੱਗੂਗਾ ਬੱਚਿਆਂ ਦਾ ਵੀ, ਸਿੱਖੀ ਨਾਲ ਹੋਰ ਸੰਬੰਧਿਤ ਜਾਣਕਾਰੀ, ਉਹਦੇ ਵਿੱਚ ਜਾਣਕਾਰੀ ਬੱਚਿਆਂ ਨੂੰ ਵੀ ਤੇ ਸਾਰਿਆਂ ਨੂੰ ਵੀ ਜਿਹੜੇ ਇੱਥੋਂ ਦੇ ਬੋਰਨ ਨੇ ਅੱਗੋਂ ਹੋਰ ਦਿੱਤੀ ਜਾਊ।
ਕਿ ਆਸਟ੍ਰੇਲੀਆ ਗਵਰਨਮੈਂਟ ਦੇ ਵੱਲੋਂ ਕਈ ਗੁਰੂ ਘਰਾਂ ਨੂੰ ਸਪੈਸ਼ਲ ਤੌਰ ਤੇ ਐਕਨੋਲੇਜ ਕੀਤਾ ਗਿਆ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਦਿੱਤੇ ਗਏ ਨੇ।
ਚਾਹੇ ਫਾਇਰ ਬੁਸ਼ ਫਾਇਰ ਲੱਗਦੀ ਤੁਸੀਂ ਸੁਣਿਆ ਹੋਣਾ, ਤੇ ਜਦੋਂ ਬੁਸ਼ ਫਾਇਰ ਹੋਵੇ ਜਾਂ ਫਲੱਡ ਆਏ ਹੁਣ, ਹਰ ਸਮੇਂ-ਸਮੇਂ ਤੇ ਇਹ ਗੁਰੂ ਘਰਾਂ ਨੇ ਬਹੁਤ ਹੀ ਯੋਗਦਾਨ ਪਾਇਆ ਤੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਪ੍ਰਮਾਣਿਤ ਕਰਦੇ ਹੋਏ ਗੌਰਮੈਂਟ ਇਹਨਾਂ ਨੂੰ ਐਪਰੀਸ਼ੀਏਸ਼ਨ ਦੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ, ਜਿਨ੍ਹਾਂ ਦੇ ਵਿੱਚ ਗੁਰਦੁਆਰਾ ਪਰਥ ਵਾਲਿਆਂ ਨੇ ਵੀ ਤਿੰਨ ਹਜ਼ਾਰ ਤੋਂ ਉੱਪਰ ਪ੍ਰਾਣੀਆਂ ਨੂੰ ਹਰ ਸਾਲ ਜਿਹੜੇ ਹੋਮਲੈਸ ਹੁੰਦੇ ਆ।
ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵਿੱਚ ਵੀ ਵੱਡੇ ਪੱਧਰ ਤੇ ਉੱਪਰ ਟਰੱਕ ਡਰਾਈਵਰਸ ਨੇ, ਉਹਨਾਂ ਲਈ ਸਥਿਤੀ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਾਂ ਫਿਰ ਪੂਰੀ ਦੁਨੀਆ ਤੋਂ ਥੋੜੇ ਸੌਖੇ ਤਰੀਕੇ ਦੇ ਨਾਲ ਕੀ ਆਸਟ੍ਰੇਲੀਆ ਦੇ ਡਰਾਈਵਰ ਚੱਲ ਪਾ ਰਹੇ ਨੇ, ਕੀ ਸਥਿਤੀ ਹੈ, ਜ਼ਰੂਰ ਸਾਂਝੀ ਕਰੋ।
ਕੋਈ ਵੀ ਲਾਇਸੈਂਸ ਜਿਹੜਾ ਲੈਣਾ ਆ ਉਹਦੇ ਲਈ ਮਿਹਨਤ ਜਾਂ ਟ੍ਰੇਨਿੰਗ ਨਾ ਕਰਨੀ ਪਵੇ, ਘਰ ਬੈਠੇ ਹੀ ਲਾਇਸੈਂਸ ਮਿਲ ਜਾਵੇ। ਕਈਆਂ ਦੀ ਜਾਂ ਇੰਗਲਿਸ਼ ਘੱਟ ਆ ਜਾਂ ਕਈ ਪ੍ਰੋਬਲਮ ਹੁੰਦੀਆਂ, ਪਰ ਉਹਦੇ ਉਹ ਰਸਤਾ ਇੱਦਾਂ ਦਾ ਫਿਰ ਲੱਭ ਵੀ ਲੈਂਦੇ ਆ। ਇੱਥੇ ਦੇ ਜਿਹੜੇ ਲਾਅ ਆ ਬੜੇ ਸੌਫਟ ਆ, ਜਿਨ੍ਹਾਂ ਦਾ ਕਿ ਨਜਾਇਜ਼ ਫਾਇਦਾ ਉਠਾਇਆ ਜਾਂਦਾ। ਉਹ ਬੰਦਾ ਇੱਕ ਘੰਟੇ 'ਚ ਹੀ ਲਾਇਸੈਂਸ ਦੇ ਕੇ ਤੋਰ ਦਿੰਦਾ ਸੀ, ਉਹਦੇ ਵਿੱਚ ਬੇਕਸੂਰ ਜਾਂ ਅਣਜਾਣੇ ਬੱਚਿਆਂ ਦੀਆਂ ਪੰਜਾਹ ਸੱਠ ਤੋਂ ਵੱਧ ਉੱਪਰ ਦੀਆਂ ਮੌਤਾਂ ਹੋ ਚੁੱਕੀਆਂ। ਦੁਨੀਆ ਤੋਂ ਅਲੱਗ ਤੋਂ ਆਸਟ੍ਰੇਲੀਆ ਚੱਲਦਾ ਆ, ਹੈ ਵੀ ਵੱਖਰਾ, ਬਾਰਡਰ ਵੀ ਨਹੀਂ ਲੱਗਦੇ, ਸਹੀ ਗਲਤ ਤਰੀਕੇ ਨਾਲ ਬੰਦਾ ਘੱਟ ਹੀ ਐਂਟਰ ਹੋਣ ਦਿੰਦੇ ਆ, ਕਿਉਂਕਿ ਅਗਾਂਹ ਫਿਰ ਆਪਾਂ ਕਹਿ ਦਿੰਦੇ ਜੀ ਟਰੰਪ ਗਲਤ ਕਰਦਾ ਆ, ਉਹ ਗਲਤ ਕਰਦਾ। ਜਦ ਅਸੀਂ ਗਲਤੀ ਨਾਲ ਬੜੇ ਹੁੰਦੇ ਆ ਦੇਸ਼ਾਂ 'ਚ ਤਾਂ ਗਲਤ ਕੰਮ ਹੀ ਅੱਗੋਂ ਕਰੀ ਜਾਣੇ ਆ।
ਹੂੰ
ਇੱਦਾਂ ਹੀ ਆਸਟ੍ਰੇਲੀਆ ਦੇ ਵਿੱਚ ਆ, ਕਰੈਕਟਰ ਚੈੱਕ, ਪੁਲਿਸ ਚੈੱਕ, ਸਾਰਾ ਕੁਝ ਕਰਕੇ, ਪਰ ਇਹਨਾਂ ਨੇ ਟੈਲੈਂਟ ਵੀਜ਼ੇ ਬਹੁਤ ਸਾਰੇ ਖੋਲ੍ਹੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਆਸਟ੍ਰੇਲੀਆ ਡਾਇਰੀ, ਮੈਂ ਹਾਂ ਪ੍ਰਭ ਸਿੱਧੂ। ਇਸ ਪ੍ਰੋਗਰਾਮ ਦੇ ਜ਼ਰੀਏ ਆਸਟ੍ਰੇਲੀਆ ਭਰ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਭਾਰਤੀ ਕਮਿਊਨਿਟੀ ਵੱਡੇ ਪੱਧਰ ਦੇ ਉੱਪਰ ਆਸਟ੍ਰੇਲੀਆ 'ਚ ਵਸਦੀ ਹੈ ਤਾਂ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਅਕਸਰ ਕਮਿਊਨਿਟੀ ਵੱਲੋਂ ਕੀਤੀਆਂ ਜਾਂਦੀਆਂ ਨੇ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਕਰਨੈਲ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕਿ ਨਵੰਬਰ ਮਹੀਨੇ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੈ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਮਨਾਇਆ ਗਿਆ। ਜਿੱਥੇ ਜਿੱਥੇ ਵੀ ਸਿੱਖ ਵਸਦੇ ਆ ਉੱਥੇ ਉੱਥੇ ਇਸ ਪੁਰਬ ਤੇ ਜਿਹੜਾ ਕਹਿ ਲਓ ਕਿ ਧਾਰਮਿਕ ਸਮਾਗਮ ਹੋਏ, ਸੰਗਤਾਂ ਦੇ ਵਿੱਚ ਬੜੀ ਸ਼ਰਧਾ ਵੇਖਣ ਨੂੰ ਮਿਲੀ। ਪਰ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵਿੱਚ ਕਈ ਧਾਰਮਿਕ ਸਮਾਗਮ ਹੋ ਚੁੱਕੇ ਨੇ ਤੇ ਕਈ ਹਾਲੇ ਵੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਹੋ ਰਹੇ ਨੇ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਲਗਾਤਾਰ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜੀ?
ਹਾਂਜੀ, ਸਿੱਖ ਮਨਾਉਣ ਵੀ ਕਿਉਂ ਨਾ ਜੀ। ਦੇਖੋ, ਪੂਰੀ ਲੋਕਾਈ ਦੇ ਉੱਤੇ ਉਹ ਕੁਰਬਾਨੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਵੈਰੀ ਯੂਨੀਕ ਆ, ਵਿਲੱਖਣ ਆ, ਲਾਸਾਨੀ ਕੁਰਬਾਨੀ ਆ। ਇੱਕ ਹੋਰ ਧਰਮ ਨੂੰ ਦੇ ਬੰਦਿਆਂ ਨੂੰ ਮਨੁੱਖੀ ਹੱਕਾਂ ਦੀ, ਜਿਹੜੇ ਫਰੀਡਮ ਦੇ ਹੁੰਦੇ ਆ, ਰਿਲੀਜੀਅਸ ਫਰੀਡਮ ਦੇ ਆ, ਉਹਨਾਂ ਦੀ ਰੱਖਿਆ ਕਰਨੀ। ਸੋ ਗੱਲ ਇਹ ਆ ਵੀ ਇਹ ਚੱਲੀ ਜਾਣੀ ਆ, ਮੇਰੇ ਖਿਆਲ ਸਾਰਾ ਸਾਲ ਹੀ ਇਹ ਚੱਲੀ ਜਾਵੇ ਤਾਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਾ ਇਹ ਪੁਰਬ ਸ਼ਹੀਦੀ ਦਿਵਸ ਦੇ ਚੱਲੀ ਦੇ ਰਹਿਣਗੇ। ਹੱਲੇ ਵੀ ਇਹ ਇਦਾਂ ਹੀ ਮਨਾਏ ਜਾ ਰਹੇ ਗੁਰੂ ਘਰਾਂ ਦੇ ਵਿੱਚ। ਇਸੇ ਸੰਦਰਭ ਦੇ ਵਿੱਚ ਗੁਰਦੁਆਰਾ ਰਿਵਜ਼ਬੀ ਵਾਲਿਆਂ ਵੱਲੋਂ ਕਮਿੰਗ ਸੈਚਰਡੇ ਅੰਮ੍ਰਿਤ ਸੰਚਾਰ ਵੀ ਕਰਵਾਇਆ ਜਾ ਰਿਹਾ ਤੇ ਇੱਕ ਖਾਲਸਾ ਕੈਂਪ ਵੀ ਲਗਾਇਆ ਜਾ ਰਿਹਾ ਦਸੰਬਰ ਦੇ ਵਿੱਚ, ਤੇ ਉਹਦੇ ਵਿੱਚ ਵੱਧ ਚੜ੍ਹ ਕੇ ਛੁੱਟੀਆਂ ਵੀ ਹੁੰਦੀਆਂ ਦਸੰਬਰ 'ਚ ਸਾਰਿਆਂ ਨੂੰ, ਤੇ ਉਹ ਉਹ ਮਿਡਲ ਦੇ ਵਿੱਚ ਹੁੰਦਾ ਆਪਣੇ ਸਿੱਧੂ ਜੀ, ਉਹ ਮੈਲਬਨ ਤੇ ਕੇਨਜ਼ ਦੇ, ਮੈਲਬਨ ਤੇ ਸੌਰੀ ਨਿਊ ਸਾਊਥ ਤੇ ਕੇਨਜ਼ ਸਾਰਿਆਂ ਦੇ ਸੈਂਟਰ 'ਚ ਪੈਂਦੀ ਆ ਉਹ ਜਗ੍ਹਾ। ਉੱਥੇ ਕੈਂਪ ਵੀ ਲਗਾਇਆ ਜਾ ਰਿਹਾ, ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਆ, ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ ਉਹ ਸਾਰਾ। ਤੇ ਉਹ ਹੈਗਾ ਜੀ ਦਸੰਬਰ ਦੇ ਵਿੱਚ ਰਜਿਸਟ੍ਰੇਸ਼ਨ ਉਹਦੀ ਤੁਸੀਂ ਕਰਵਾ ਸਕਦੇ ਆ। ਐਲਿਸ ਸਪਰਿੰਗ ਬਿਲਕੁਲ ਮੈਲਬਨ ਤੋਂ ਤਿੰਨ ਕੁ ਘੰਟੇ ਦਾ, ਸਿਡਨੀ ਤੋਂ ਛੇ ਕੁ ਘੰਟੇ ਦਾ ਰਸਤਾ ਆ, ਤੇ ਉੱਥੇ ਕੈਂਪ ਵੀ ਲੱਗੂਗਾ, ਬੱਚਿਆਂ ਦਾ ਵੀ ਸਿੱਖੀ ਨਾਲ ਹੋਰ ਸੰਬੰਧਿਤ ਜਾਣਕਾਰੀ ਉਹਦੇ ਵਿੱਚ ਜਾਣਕਾਰੀ ਬੱਚਿਆਂ ਨੂੰ ਵੀ ਤੇ ਸਾਰਿਆਂ ਨੂੰ ਵੀ ਜਿਹੜੇ ਇੱਥੋਂ ਦੇ ਬੋਰਨ ਨੇ ਅੱਗੋਂ ਹੋਰ ਦਿੱਤੀ ਜਾਊਗੀ।
ਅੱਗੇ ਗੱਲ ਕਰਨੈਲ ਜੀ ਕਰਾਂਗੇ ਕਿ ਆਸਟ੍ਰੇਲੀਆ ਗਵਰਨਮੈਂਟ ਦੇ ਵੱਲੋਂ ਕਈ ਗੁਰੂ ਘਰਾਂ ਨੂੰ ਸਪੈਸ਼ਲ ਤੌਰ ਤੇ ਐਕਨੋਲੇਜ ਕੀਤਾ ਗਿਆ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਦਿੱਤੇ ਗਏ ਨੇ। ਕਿਸ ਤਰ੍ਹਾਂ ਇਹ ਸਰਟੀਫਿਕੇਟ ਦਿੱਤੇ ਗਏ ਨੇ, ਕਿਸ ਆਧਾਰ ਤੇ ਦਿੱਤੇ ਗਏ ਨੇ, ਇਸ ਤੋਂ ਬਾਅਦ ਕਮਿਊਨਿਟੀ ਜਿਹੜਾ ਕਮੇਟੀਆਂ ਨੇ ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਕਿਸ ਤਰ੍ਹਾਂ ਉਹ ਇਸ ਚੀਜ਼ ਨੂੰ ਲੈ ਰਹੇ ਨੇ, ਕਿ ਵੱਡੇ ਤੌਰ ਤੇ ਐਪਰੀਸੀਏਸ਼ਨ ਆਸਟ੍ਰੇਲੀਆ ਗਵਰਨਮੈਂਟ ਨੇ ਕੀਤੀ ਹੈ?
ਹਾਂਜੀ, ਦੇਖੋ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਆਫੀਸਰ ਮੈਲਬਨ ਦੇ ਵਿੱਚ ਆ, ਉਹਨਾਂ ਦੇ ਪ੍ਰਧਾਨ ਹਰਪ੍ਰੀਤ ਸਿੰਘ ਹੁਣੀ ਸਾਨੂੰ ਦੱਸਿਆ, ਤੁਸੀਂ ਦੇਖ ਵੀ ਸਕਦੇ ਹੋ ਉੱਥੇ ਦੇ ਲੋਕਲ ਗੁਰਦੁਆਰੇ ਦੇ ਮੈਂਬਰ ਪਾਰਲੀਮੈਂਟ ਦੇ ਆਫੀਸਰਾਂ ਨੇ ਆ ਕੇ, ਜਿੱਦਾਂ ਤੁਸੀਂ ਦੱਸਿਆ ਹੀ ਆ ਵੀ ਸਾਲ ਭਰ ਦੀਆਂ ਸੇਵਾਵਾਂ ਗੁਰੂ ਘਰ ਵੱਲੋਂ ਜੋ ਕੀਤੀਆਂ ਜਾਂਦੀਆਂ, ਜਿੱਦਾਂ ਹੁਣ ਸਵਿਮਿੰਗ ਦੇ ਲੈਸਨ ਲੈਸਨ ਵੀ ਦਿੱਤੇ ਜਾਂਦੇ ਆ। ਅੱਜ ਕੱਲ੍ਹ ਗਰਮੀਆਂ ਆ, ਬੀਚ ਦੇ ਉੱਤੇ ਬਹੁਤ ਲੋਕੀ ਜਾਂਦੇ ਆ, ਸਾਡੇ ਨਵੇਂ ਵਿਜ਼ਟਰ ਆਏ ਜਾਂਦੇ ਆ। ਹਰ ਸਾਲ ਕੋਈ ਨਾ ਕੋਈ ਘਟਨਾ ਨਾ ਵਾਪਰ ਜਾਵੇ, ਸਵਿਮਿੰਗ ਦੇ ਵਿੱਚ ਕਿੱਦਾਂ ਇਨੀਸ਼ੀਅਲ ਪੁਆਇੰਟ ਦੇ ਬਚਾਅ ਵਾਸਤੇ ਕੀ ਰੂਲ ਹੁੰਦੇ ਆ, ਉਹ ਵੀ ਦਿੱਤੇ ਜਾਂਦੇ ਆ। ਤੇ ਇੱਦਾਂ ਹੀ ਲੰਗਰ ਪ੍ਰਥਾ, ਜਦੋਂ ਔਖਾ ਟਾਈਮ ਆਉਂਦਾ, ਚਾਹੇ ਫਾਇਰ ਬੁਸ਼ ਫਾਇਰ ਲੱਗਦੀ ਤੁਸੀਂ ਸੁਣਿਆ ਹੋਣਾ, ਤੇ ਜਦੋਂ ਬੁਸ਼ ਫਾਇਰ ਹੋਵੇ ਜਾਂ ਫਲੱਡ ਆਏ ਹੋਣ, ਹਰ ਸਮੇਂ-ਸਮੇਂ ਤੇ ਇਹ ਗੁਰੂ ਘਰਾਂ ਨੇ ਬਹੁਤ ਹੀ ਯੋਗਦਾਨ ਪਾਇਆ ਤੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਪ੍ਰਮਾਣਿਤ ਕਰਦੇ ਹੋਏ ਗੌਰਮੈਂਟ ਇਹਨਾਂ ਨੂੰ ਐਪਰੀਸ਼ੀਏਸ਼ਨ ਦੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ, ਜਿਨ੍ਹਾਂ ਦੇ ਵਿੱਚ ਗੁਰਦੁਆਰਾ ਪਰਥ ਵਾਲਿਆਂ ਨੇ ਵੀ ਤਿੰਨ ਹਜ਼ਾਰ ਤੋਂ ਉੱਪਰ ਪ੍ਰਾਣੀਆਂ ਨੂੰ ਹਰ ਸਾਲ ਜਿਹੜੇ ਹੋਮਲੈਸ ਹੁੰਦੇ ਆ, ਕਮਾਈ ਨਹੀਂ ਕਰ ਸਕਦੇ ਆ ਜਾਂ ਰੋਟੀ ਪਾਣੀ ਤੋਂ ਉਹਨਾਂ ਨਹੀਂ ਖਰਚਾ, ਉਹਨਾਂ ਨੂੰ ਉਹ ਪ੍ਰੋਵਾਈਡ ਕਰਾਉਂਦੇ ਆ। ਡਿਸੇਬਲਡ ਸੈਂਟਰਾਂ ਨੂੰ ਵੀ, ਉਹਨਾਂ ਨੂੰ ਵੀ ਇੱਦਾਂ ਗੁਰਦੁਆਰਾ ਪਰਥ ਦਾ ਵੀ ਨੂੰ ਵੀ ਸਰਟੀਫਿਕੇਟ ਮਿਲਿਆ। ਇਸੇ ਤਰ੍ਹਾਂ ਗੁਰਦੁਆਰਾ ਡਾਰਵਨ ਆ, ਹਾਲੇ ਸ਼ੁਰੂਆਤ ਹੀ ਆ ਉਹਨਾਂ ਦੀ, ਸੰਗਤ ਵੀ ਥੋੜ੍ਹੀ ਹੁੰਦੀ ਆ। ਡਾਰਵਨ ਕਾਫੀ ਦੂਰ ਪੈ ਜਾਂਦਾ ਹੈ ਉੱਧਰੋਂ ਇੰਡੀਆ ਤੋਂ ਆਉਂਦਿਆਂ ਨੂੰ, ਤੇ ਉੱਥੇ ਵੀ ਗੁਰੂ ਘਰ ਦੇ ਪ੍ਰਧਾਨ ਨੇ ਹਰਪ੍ਰੀਤ ਸਿੰਘ ਉਹਨੇ ਦੱਸਿਆ ਵੀ ਸਾਨੂੰ ਵੀ ਇੱਥੇ ਦੀ ਗੌਰਮੈਂਟ ਨੇ ਆ ਕੇ ਐਪਰੀਸ਼ੀਏਟ ਕੀਤਾ ਉਹਨਾਂ ਗੁਰਦੁਆਰਿਆਂ ਨੂੰ, ਉਹਨਾਂ ਨੇ ਦੱਸਿਆ ਵੀ ਕੋਈ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ ਹੋਣ ਜਾਂ ਹੋਰ ਫੰਡਿੰਗ ਹੋਵੇ ਸਾਨੂੰ ਦੱਸੋ।
ਜੀ
ਉਹਨਾਂ ਦਾ ਵੀ ਉਹਨਾਂ ਨੇ ਕਾਫੀ ਸਾਰੀ ਸ਼ਲਾਘਾ ਕੀਤੀ।
ਜੀ। ਅੱਗੇ ਕਰਨੈਲ ਜੀ ਗੱਲ ਕਰਾਂਗੇ, ਇੱਕ ਉਚੇਚੇ ਤੌਰ ਤੇ ਅਪੀਲ ਹੈ ਜਿਹੜੀ ਉਹ ਕੀਤੀ ਗਈ ਹੈ ਖੇਡਾਂ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਕਰਨ ਲਈ, ਲੋਕਾਂ ਦੇ ਵਿੱਚ ਖੇਡਾਂ ਦੇ ਪ੍ਰਤੀ ਹੋਰ ਜਜ਼ਬਾ ਭਰਨ ਦੇ ਲਈ ਤੇ ਸਾਨੂੰ ਫਿਜ਼ੀਕਲੀ ਫਿਟ ਰਹਿਣ ਦੇ ਲਈ ਇੱਕ ਵੱਡੀ ਅਪੀਲ ਹੈ ਜਿਹੜੀ ਉਹ ਕੀਤੀ ਗਈ ਹੈ ਸਪੋਰਟਸ ਕਮੇਟੀਜ਼ ਦੇ ਵੱਲੋਂ ਕਿ ਜਿਹੜੇ ਗੇਮਸ ਹੁੰਦੀਆਂ ਨੇਗੀਆਂ, ਖਾਸ ਕਰਕੇ ਆਸਟ੍ਰੇਲੀਅਨ ਸਿੱਖ ਗੇਮਸ, ਇਸ ਤੋਂ ਇਲਾਵਾ ਕਹਿੰਦੇ ਹੋਰ ਵੀ ਜਿਹੜੀਆਂ ਗੇਮਸ ਹੁੰਦੀਆਂ, ਉਹਨਾਂ ਨੂੰ ਸਪਾਂਸਰ ਜ਼ਰੂਰ ਕੀਤਾ ਜਾਵੇ। ਜੇ ਸਪਾਂਸਰ ਮਿਲੇਗਾ ਤਾਂ ਹੀ ਉਹ ਜਿਹੜੀ ਗੇਮ ਹੈ, ਤਾਂ ਹੀ ਉਹ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਨੇ ਉਹ ਚੱਲ ਸਕਣਗੇ। ਇਹਦੇ ਨਾਲ ਬਹੁਤ ਵੱਡਾ ਫਾਇਦਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਮਿਲਣਾ ਹੈ। ਜੀ
ਬਿਲਕੁਲ ਜੀ, ਇਹੀ ਹੁੰਦਾ ਆ ਵੀ ਜਿੰਨੇ ਵੀ ਸਾਡੇ ਹੋਏ ਆ ਪੁਰਖੇ ਪਹਿਲਾਂ ਦੇ ਆਸਟ੍ਰੇਲੀਆ ਦੇ ਵਿੱਚ, ਖਾਸ ਕਰਕੇ ਕੈਨੇਡਾ ਇੰਗਲੈਂਡ ਨੂੰ ਲਿਖਿਆ ਜਾਵੇ ਤਾਂ ਸਾਤੋਂ ਦੋ ਤਿੰਨ ਪੀੜ੍ਹੀਆਂ ਅੱਗੇ ਚੱਲਦੇ ਪਏ ਆ, ਪਰ ਆਸਟ੍ਰੇਲੀਆ ਦੇ ਵਿੱਚ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਆ ਗੇਮਾਂ ਦਾ। ਇਹ ਇਹ ਇੱਕ ਆਪਣੇ ਦੁਨੀਆ ਭਰ ਦੇ ਉੱਤੇ ਹੀ ਮਸ਼ਹੂਰ ਆ ਆਸਟ੍ਰੇਲੀਅਨ ਐਨੂਅਲ ਸਿੱਖ ਗੇਮਸ। ਉਹਨਾਂ ਦੇ ਪ੍ਰਧਾਨ ਸਰ ਜੈਗ ਚੁੱਗਾ ਜੀ ਨੇ ਦੱਸਿਆ ਬਈ ਐਤਕੀ ਇੱਕ ਨਵੀਂ ਵੀ ਹੋਰ ਗੇਮ ਨਵੇਂ ਬੰਦਿਆਂ ਵਾਸਤੇ ਵੀ, ਜਿੱਦਾਂ ਹੁਣ ਆਪਾਂ ਉਹਨਾਂ ਨੂੰ ਡਿਸੇਬਲਡ ਕਹਿ ਦਿੰਦੇ ਆ ਜਾਂ ਅੰਗਹੀਣ ਜਾਂ ਅਪੰਗ ਕਹਿ ਦਿੰਦੇ ਆ, ਉਹਨਾਂ ਵਾਸਤੇ ਵੀ ਜਜ਼ਬਾ ਹੁੰਦਾ ਹੈ ਗੇਮਾਂ ਦਾ, ਖੇਡਣ ਦਾ, ਕੋਈ ਘਾਟ ਨਹੀਂ ਹੁੰਦੀ, ਸਗੋਂ ਕੁਦਰਤੀ ਪਰਮਾਤਮਾ ਵੱਲੋਂ ਕੋਈ ਐਕਸਟਰਾ ਉਹਨਾਂ ਨੂੰ ਸਕਿੱਲ ਦਿੱਤੀ ਹੁੰਦੀ ਆ। ਉਹਨਾਂ ਨੂੰ ਦੇਖਦੇ ਆ ਐਤਕੀ ਉਹਨਾਂ ਨੇ ਇਹ ਦੱਸਿਆ ਵੀ sports for players with disability ਐਤਕੀ ਉਹ ਸ਼ਾਮਲ ਕੀਤੀਆਂ। ਇਹ ਬਹੁਤ ਹੀ ਚੰਗੀ ਗੱਲ ਆ। ਉਹਨੂੰ ਦੱਸਿਆ ਵੀ ਮੈਨੂੰ ਰਾਤੀ ਇਹ ਫੁਰਨਾ ਆਇਆ ਹੋਇਆ ਸੀ, ਐਡ ਕਰਤਾ, ਉਹ ਸਾਰਿਆਂ ਨੇ ਬਹੁਤ ਸੰਮਤੀ ਨਾਲ ਸਵੀਕਾਰਿਆ। ਤੇ ਉਹ ਜਿੰਨੇ ਵੀ ਤੁਸੀਂ ਦੇਖਣ ਵਾਲੇ ਆ ਜਾਂ ਹੋਰ ਵੀ ਸ਼ੇਅਰ ਕਰਿਓ, ਜਿਨ੍ਹਾਂ ਘਰਾਂ ਦੇ ਵਿੱਚ ਬੱਚਿਆਂ ਦੀ ਕੋਈ ਲਾ ਬਾਂਹ ਲੱਤ ਜਾਂ ਕੁਦਰਤ ਵੱਲੋਂ ਕੋਈ ਇੱਦਾਂ ਦੀ ਗੱਲ ਆ, ਉਹ ਵੀ ਗੇਮਾਂ ਉਹਨਾਂ ਦੀਆਂ ਐਤਕੀ ਹੋਣਗੀਆਂ, ਵੱਧ ਚੜ੍ਹ ਕੇ ਹਿੱਸਾ ਲਓ, ਉਹਨਾਂ ਨੂੰ ਉਤਸ਼ਾਹਤ ਕਰੋ ਔਰ ਕੋਈ ਹੀਣ ਭਾਵਨਾ ਨਾ ਮਹਿਸੂਸ ਕਰਨ ਉਹ। ਤੁਸੀਂ ਬਿਲਕੁਲ ਉਹਨਾਂ ਨੂੰ ਦੱਸੋ ਵੀ ਪੰਦਰਾਂ ਸੋਲਾਂ ਤੋਂ ਪਲੇਅਰ ਉੱਪਰ ਰਜਿਸਟਰਡ ਹੋ ਚੁੱਕੇ ਆ। ਤੇ ਇਸੇ ਤਰ੍ਹਾਂ ਹੋਰ ਆਪਾਂ ਬੇਨਤੀ ਕਰਦੇ ਉਹਦੀ ਰਜਿਸਟ੍ਰੇਸ਼ਨ ਕਰ ਦਿਓ, ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ ਅਸੀਂ। ਜਿੰਨੇ ਵੀ ਡਿਸੇਬਲਡ ਆ ਉਹਨਾਂ ਲਈ ਵੱਖਰਾ ਇੱਕ centre, state netball hockey centre ਆ, ਬਹੁਤ ਵਧੀਆ ਨੈਸ਼ਨਲ ਲੈਵਲ ਦਾ, ਉਹ ਹਾਇਰ ਕਰ ਲਿਆ ਗਿਆ ਕਮੇਟੀ ਵੱਲੋਂ। ਸੋ ਇਸੇ ਕਰਕੇ ਸਪਾਂਸਰਸ਼ਿਪ ਜਿਹੜੇ ਕਰਦੇ, ਜਿਹਨਾਂ ਨੇ ਕੋਈ ਮਦਦ ਕਰਨੀ ਜਾਂ ਆਪਣੇ ਬਿਜ਼ਨਸ ਦੀ ਐਡ ਕਰਾਉਣੀ, ਉਹਨਾਂ ਦੀ ਸਪਾਂਸਰਾਂ ਦੀ ਲੋੜ ਹੈਗੀ ਆ। ਦੂਜੀ ਗੱਲ ਇਹ ਆ, ਐਤਕੀ ਇੱਕ ਹੋਰ ਵਧੀਆ ਗੱਲ ਆ ਵੀ ਸਵਾ ਲੱਖ ਡਾਲਰ ਚਿਲਡਰਨ ਹਸਪੀਟਲ ਨੂੰ ਦੇਣਾ ਆ, ਰਾਇਲ ਚਿਲਡਰਨ ਹਸਪੀਟਲ ਨੂੰ ਡੋਨੇਟ ਵੀ ਕਰਨਾ। ਦੇਖੋ, ਤੁਹਾਡਾ ਪੈਸਾ ਹੱਥੋਂ ਵੀ ਕੁਛ ਦੇ, ਜੋ ਗੁਰੂ ਮਹਾਰਾਜ ਦਾ ਹੁਕਮ ਵੀ ਆ ਤੇ ਸੇਵਾ ਕਰਨੀ ਹੁੰਦੀ ਆ, ਉਹ ਸਾਰੇ ਜਣੇ ਤੁਸੀਂ ਕਿਊ ਆਰ ਕੋਡ ਐਤਕੀ ਬਣਾ ਦਿੱਤਾ ਗਿਆ ਆ, ਉਹ ਗੇਮਾਂ ਦੇ ਫੀਲਡ ਦੇ ਵਿੱਚ ਵੀ ਅਵੇਲੇਬਲ ਹੋਊਗਾ।
ਹੂੰ
ਹੁਣ ਤੋਂ ਵੀ ਤੁਸੀਂ ਉਹ ਕਿਊ ਆਰ ਕੋਡ ਦੇ ਉੱਤੇ ਉਹ ਤੁਸੀਂ ਸਾਰਿਆਂ ਨੂੰ ਡੋਨੇਸ਼ਨ ਜਿੰਨੀ ਵੀ ਪੰਜ, ਦਸ ਡਾਲਰ, ਵੀਹ ਡਾਲਰ ਕਰ ਸਕਦੇ ਆ। ਇਹ ਇੱਕ ਬਹੁਤ ਹੀ ਚੰਗੇ ਕੰਮ ਦੇ ਵਿੱਚ ਜਾ ਰਹੀ ਆ ਰਾਇਲ ਚਿਲਡਰਨ ਹਸਪੀਟਲ ਦੇ ਵਿੱਚ, ਜਿਹੜੇ ਕਿ ਬਹੁਤ ਲੋੜੀਂਦੇ ਨੀਡੀ ਬੱਚਿਆਂ ਦੇ ਸੇਵਾ ਵਾਸਤੇ ਤੁਹਾਡਾ ਪੈਸਾ ਜਾਊਗਾ। ਸਾਰੀ ਕਮੇਟੀ ਵੱਲੋਂ ਤੁਸੀਂ ਕਮੇਟੀ ਦੇਖ ਸਕਦੇ ਆ, ਨਵੀਂ ਕਮੇਟੀ ਵੱਲੋਂ, ਮੈਲਬਰਨ ਦੀ ਵੱਲੋਂ ਇਹ ਵੱਖਰੀ ਤਰ੍ਹਾਂ ਦੀ ਬਹੁਤ ਹੀ ਨਰਮ ਨਿਰਮਤਾ ਸਹਿਤ ਇਹ ਬੇਨਤੀ ਆ ਵੀ ਸਾਰੇ ਜਣੇ ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਤੇ ਸ਼ੇਅਰ ਵੀ ਕਰੋ ਵੱਧ ਤੋਂ ਵੱਧ। ਜਿਹੜਾ ਤੁਹਾਡੀ ਤਿਲ ਫੁੱਲ ਦੀ ਕਮਾਈ ਆ, ਗੁਰਦੁਆਰਿਆਂ ਤੋਂ ਇਲਾਵਾ ਬਾਹਰ ਵੀ ਕਿਤੇ ਜਾਂ ਗੌਰਮੈਂਟ ਹੱਲ ਵੀ ਇਸੇ ਤਰ੍ਹਾਂ ਤੁਹਾਡੀ ਕਮਿਊਨਿਟੀ ਦਾ, ਸਿੱਖ ਕਮਿਊਨਿਟੀ ਦਾ, punjabi ਕਮਿਊਨਿਟੀ ਦਾ ਨਾਮ ਬਣ ਸਕੇ।
ਜੀ। ਸੋ ਤੁਸੀਂ ਇਹਨਾਂ ਗੇਮਸ ਦੇ ਵਿੱਚ ਇੰਡੀਵਿਜੂਅਲੀ ਕਿਸੇ ਸੰਸਥਾ ਦੇ ਵਜੋਂ ਕਿਸੇ ਵੀ ਤਰ੍ਹਾਂ ਜਿਹੜਾ ਆਪਣਾ ਯੋਗਦਾਨ ਹੈ ਉਹ ਪਾ ਸਕਦੇ ਹੋ। ਸੋ ਯੋਗਦਾਨ ਜ਼ਰੂਰੀ ਹੈ, ਕਹਿੰਦੇ ਦਾਨ ਪੁੰਨ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੇਮਸ ਨੇ ਜਿਹੜੀਆਂ ਉਹ ਖਾਸ ਕਰਕੇ ਪੰਜਾਬੀਆਂ ਦਾ ਬਹੁਤ ਅਟੁੱਟ ਹਿੱਸਾ ਨੇ। ਸੋ ਗੇਮਸ ਦੇ ਜ਼ਰੀਏ ਜੇ ਅਸੀਂ ਉਹਨਾਂ ਡਿਸੇਬਲ ਬੱਚਿਆਂ ਨੂੰ ਪ੍ਰਮੋਟ ਕਰ ਸਕਦੇ ਹਾਂ ਤਾਂ ਇਹ ਬਹੁਤ ਵਧੀਆ ਉਪਰਾਲਾ ਹੈ। ਅੱਗੇ ਗੱਲ ਕਰਨੈਲ ਜੀ ਕਰਾਂਗੇ ਕਿ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਫਿਲਹਾਲ ਟਰੱਕ ਡਰਾਈਵਰਾਂ ਲਈ ਹਾਲਾਤ ਨੇ ਜਿਹੜੇ ਉਹ ਬਹੁਤ ਖਰਾਬ ਹੋਏ ਹੋਏ ਨੇ, ਕਿਉਂਕਿ ਟਰੰਪ ਸਰਕਾਰ ਨੇ ਇੰਨੀ ਕੁ ਜ਼ਿਆਦਾ ਸਖਤਾਈ ਕਰਤੀ ਹੈ ਕਿ ਹੁਣ ਟਰੱਕ ਚਲਾਉਣਾ ਉੱਥੇ ਮੁਸ਼ਕਲ ਹੋਇਆ ਪਿਆ, ਤੇ ਕਿਤੇ ਨਾ ਕਿਤੇ ਸਖਤੀਆਂ ਨੇ ਜਿਹੜੀਆਂ ਉਹ ਕੈਨੇਡਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਬਾਰਡਰ ਹੈ ਅਮਰੀਕਾ ਦਾ ਵੱਖ-ਵੱਖ ਥਾਵਾਂ ਤੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਵੀ ਪਹਿਲਾਂ ਬਹੁਤ ਕੁਝ ਟਰੱਕਿੰਗ ਦੇ ਵਿੱਚ ਚਿੱਟਾ, ਮੈਥੇਫੈਟਾਮਾਈਨ ਵਗੈਰਾ ਕਾਫੀ ਕੁਝ ਆਉਂਦਾ ਸੀ, ਤਾਂ ਉਹਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੀਆਂ ਸਖਤੀਆਂ ਹੋਈਆਂ ਹੋਈਆਂ ਨੇ। ਪਰ ਹੁਣ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵਿੱਚ ਵੀ ਵੱਡੇ ਪੱਧਰ ਤੇ ਉੱਪਰ ਟਰੱਕ ਡਰਾਈਵਰਸ ਨੇ, ਉਹਨਾਂ ਲਈ ਸਥਿਤੀ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਾਂ ਫਿਰ ਪੂਰੀ ਦੁਨੀਆ ਤੋਂ ਥੋੜੇ ਸੌਖੇ ਤਰੀਕੇ ਦੇ ਨਾਲ ਕੀ ਆਸਟ੍ਰੇਲੀਆ ਦੇ ਡਰਾਈਵਰ ਚੱਲ ਪਾ ਰਹੇ ਨੇ, ਕੀ ਸਥਿਤੀ ਹੈ, ਜ਼ਰੂਰ ਸਾਂਝੀ ਕਰੋ।
ਦੇਖੋ, ਜਦੋਂ ਕਿਤੇ ਜਾਂਦੇ ਸਾਡੇ punjabi ਜਾਂ ਭਾਈਚਾਰਾ, ਉਹ ਜਿਹੜਾ ਕੋਈ ਨਵੇਂ ਆਉਂਦੇ ਉਹ ਹਮੇਸ਼ਾ ਇਹੀ ਚਾਹੁੰਦੇ ਆ ਬਿਨਾਂ ਐਕਸਪੀਰੀਅੰਸ ਤੋਂ ਜਾਂ ਪੈਸੇ ਦੇ ਕੇ ਇੱਦਾਂ ਹੀ ਵੀਜ਼ਾ ਚਾਹੁੰਦੇ ਵੀ ਪਲੇਟ ਦੇ ਵਿੱਚ ਲੱਗਾ ਆ ਜਾਵੇ, ਤੇ ਇੱਦਾਂ ਹੀ ਉਹ ਚਾਹੁੰਦੇ ਆ ਬਈ ਕੋਈ ਵੀ ਲਾਇਸੈਂਸ ਜਿਹੜਾ ਲੈਣਾ ਆ ਉਹਦੇ ਲਈ ਮਿਹਨਤ ਜਾਂ ਟ੍ਰੇਨਿੰਗ ਨਾ ਕਰਨੀ ਪਵੇ, ਘਰ ਬੈਠੇ ਹੀ ਲਾਇਸੈਂਸ ਮਿਲ ਜਾਵੇ। ਕਈਆਂ ਦੀ ਜਾਂ ਇੰਗਲਿਸ਼ ਘੱਟ ਆ ਜਾਂ ਕਈ ਪ੍ਰੋਬਲਮ ਹੁੰਦੀਆਂ, ਪਰ ਉਹਦੇ ਉਹ ਰਸਤਾ ਇੱਦਾਂ ਦਾ ਫਿਰ ਲੱਭ ਵੀ ਲੈਂਦੇ ਆ। ਇੱਥੇ ਦੇ ਜਿਹੜੇ ਲਾਅ ਆ ਬੜੇ ਸੌਫਟ ਆ, ਜਿਨ੍ਹਾਂ ਦਾ ਕਿ ਨਜਾਇਜ਼ ਫਾਇਦਾ ਉਠਾਇਆ ਜਾਂਦਾ। ਸੋ ਇਸੇ ਤਰਜ਼ ਦੇ ਉੱਤੇ ਦੇਖਿਆ ਜਾਵੇ, ਜਦੋਂ ਕਿਤੇ ਇੰਟਰਨੈਸ਼ਨਲੀ ਅੱਜ ਕੱਲ੍ਹ ਗਲੋਬਲਾਈਜੇਸ਼ਨ ਹੀ ਕੋਈ ਵੀ ਪ੍ਰੋਬਲਮ ਹੋਵੇ, ਚਾਹੇ ਉਹ ਇਮੀਗ੍ਰੇਸ਼ਨ ਨਾਲ ਸੰਬੰਧਿਤ ਆ, ਚਾਹੇ ਇੱਦਾਂ ਦੀਆਂ ਜਿਹੜੀਆਂ ਕਰਪਸ਼ਨ ਵਾਲੀਆਂ ਗੱਲਾਂ ਆ ਜਾਂ ਲਾਇਸੈਂਸ ਦਿੱਤੇ ਜਾਂਦੇ ਆ, ਉਹ ਇੱਥੇ ਵੀ ਸੇਮ ਹੀ ਗੱਲ ਹੋਈ ਹੋਈ ਆ। ਸਾਡੇ ਜਿੰਨੇ ਵੀ ਟਰੱਕਿੰਗ ਵਾਲੇ ਡਰਾਈਵਰ ਭਰਾ ਆ, ਉਹਨਾਂ ਨੂੰ ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਆ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਗਿੱਲ ਨਾਮ ਦਾ, ਮੈਂ ਪੂਰਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਹਾਲੇ ਮੀਡੀਆ ਨੇ ਹੀ ਦੱਸਿਆ ਤੇ ਪੁਲਿਸ ਦੇ ਵਧੀਆ ਆਲਾ ਅਫਸਰਾਂ ਤੋਂ ਵੀ ਇਹ ਪਤਾ ਲੱਗਾ ਵੀ ਇਹ ਸਾਰਿਆਂ ਨੂੰ ਜਾਣ ਜਾਗਰੂਕ ਕਰਾ ਦਿਓ ਵੀ ਜਿਨ੍ਹਾਂ ਨੇ ਘਰ ਬੈਠ ਕੇ ਉਹ ਇੱਕ ਘੰਟੇ 'ਚ ਬੰਦਾ ਲਾਇਸੈਂਸ ਦਿੰਦਾ ਸੀ। ਗਿੱਲ ਗਿੱਲ ਨਾਂ ਦਾ ਬੰਦਾ ਆ ਉਹ, ਕੋਈ ਪੂਰਾ ਨਾਂ ਨਹੀਂ ਆਪਾਂ ਲੈਂਦੇ ਹੱਲੇ, ਜਦੋਂ ਵੱਧ ਜਾਣਕਾਰੀ ਮਿਲੂਗੀ ਅਗਲੇ ਹਫ਼ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਨਾਂ ਨੇ ਇੱਕ ਘੰਟੇ 'ਚ ਘਰ ਬੈਠ ਕੇ ਉਹ ਬੰਦੇ ਨੇ, ਉਹਦੀ ਵਾਈਫ ਵੀ ਵਿੱਚ ਤੇ ਉਹ ਵੀ ਨਾਲ ਹੀ, ਇੱਕ ਘੰਟੇ 'ਚ ਘਰ ਬੈਠ ਕੇ ਉਹ ਹਾਈ ਵੱਡੇ ਟਰੱਕਾਂ ਦਾ ਲਾਇਸੈਂਸ ਦਿੰਦੇ ਰਹੇ। ਵੈਰੀ ਅਮੇਜ਼ਿੰਗ, ਹੈਰਾਨੀਜਨਕ ਗੱਲ ਆ। ਔਰ ਇਹ ਇਹ ਬਹੁਤ ਹੀ ਇਹ ਗੱਲ ਨਾਲ ਘਟਾ ਹੁੰਦਾ ਕੋ ਆਪਣੀ ਕਮਿਊਨਿਟੀ ਦਾ। ਉਹਨਾਂ ਨੇ ਲਾਇਸੈਂਸ ਜਿਨ੍ਹਾਂ ਨੇ ਲੈ ਲਏ ਹੋਏ ਆ ਉਹ ਧਿਆਨ ਰੱਖਣ, ਉਹ ਫੜੇ ਜਾਣਗੇ। ਚੈਕਿੰਗ ਹਾਰਡ ਹੋ ਗਈ ਆ ਤੇ ਜਿਹੜੇ ਹੋਰ ਸਾਡੇ ਇੰਸਟ੍ਰਕਟਰ ਦਿੰਦੇ ਵੀ ਆ ਲਾਇਸੈਂਸ ਇੱਦਾਂ ਦੇ, ਉਹਨਾਂ ਨੂੰ ਵੀ ਚੁਕੰਨੇ ਹੋਣਾ ਪੈਣਾ ਆ। ਉਹ ਸਾਰੇ ਗੌਰਮੈਂਟ ਦੇ ਰਡਾਰ ਦੇ ਉੱਤੇ ਆ, ਉਹਨਾਂ ਦੀ ਸਕਰੀਨ ਚੱਲ ਰਹੀ ਆ, ਉਹ ਦੇਖ ਰਹੇ ਆ, ਖੁੱਲਾ ਜਾਲ ਵਿਛਾਇਆ ਵੀ ਕਿੰਨੇ ਕੁ ਕੰਮ ਇਹ ਹੋਰ ਇਦਾਂ ਦੇ ਕਰਦੇ ਆ ਪੁੱਠੇ ਸਿੱਧੇ। ਇਸ ਕਰਕੇ ਜਿੰਨੇ ਇੰਸਟ੍ਰਕਟਰ ਆ, ਛਾਣਬੀਨ ਕਰੋ, ਆਰਟੀਏ ਤੋਂ ਚੈੱਕ ਕਰਾਓ ਵੀ ਆਥੋਰਾਈਜ਼ਡ ਹੈਗੇ ਆ, ਆਪਣੀ ਇੰਗਲਿਸ਼ ਚੈੱਕ ਕਰਾਓ। ਪੂਰੀ ਟ੍ਰੇਨਿੰਗ ਜੇ ਪੰਦਰਾਂ ਦਿਨ ਦੀ ਆ, ਦਸ ਦਿਨਾਂ ਦੀ, ਉਹ ਤੋਂ ਬਾਅਦ ਜੇ ਤੁਹਾਡਾ ਐਕਸਪੀਰੀਅੰਸ ਨਹੀਂ ਹੈਗਾ ਤਾਂ ਇੱਕਦਮ ਵੱਡੀ ਟਰੱਕ ਦੇ ਉੱਤੇ ਨਾ ਜਾਓ, ਪਹਿਲਾਂ ਛੋਟਾ ਟਰੱਕ ਚਲਾ ਲਓ, ਕਾਰ ਹੀ ਚਲਾ ਲਓ। ਕਾਰ ਚਲਾਉਣ ਲਈ ਵੀ ਘੱਟੋ ਘੱਟ ਦੋ ਤਿੰਨ ਸਾਲ ਲਈ ਇੱਥੇ ਪੀ ਮਿਲਦੀ, ਪ੍ਰੋਵੀਜ਼ਨਲ ਲਾਇਸੈਂਸ ਜਿਹਨੂੰ ਕਹਿੰਦੇ ਆ। It means ਦੋ ਸਾਲ ਬਾਅਦ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੇ ਕਿਹੜੇ ਕਿਹੜੇ ਖਤਰਿਆਂ ਤੋਂ ਤੁਸੀਂ ਬਲਾਈਂਡ ਸਪੇਸ ਕਿੱਥੋਂ ਕਿੱਥੋਂ ਬਚ ਸਕਦੇ ਆ। ਸੋ ਇਹ ਲਾਲਚ ਨਾ ਹੋਵੇ ਵੀ ਟਰੱਕਿੰਗ 'ਚ ਪੈਸੇ ਬਹੁਤ ਆ, ਵੈਸੇ ਵੀ ਕੰਮ ਖਰਾਬ ਆ, ਹੁਣ ਕੰਮ ਘਟੇ ਹੋ ਆ ਥੋੜੇ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਜਾਲੀ ਲਾਇਸੈਂਸ ਆ ਜਾਂ ਲੋਡ ਕਿੱਦਾਂ ਰੱਖਣਾ, ਉਹਦੀ ਸੇਫਟੀ ਕੀ ਕਰਨੀ ਆ, ਆਪਾਂ ਕਿਸੇ ਚੰਗੇ ਮਾਹਰ ਨਾਲ ਗੱਲਬਾਤ ਕਰਾਵਾਂਗੇ। ਪਰ ਇੱਥੇ ਵੀ ਇਦਾਂ ਹੋਈ ਵੀ ਬੰਦਾ ਇੱਕ ਘੰਟੇ 'ਚ ਹੀ ਲਾਇਸੈਂਸ ਦੇ ਕੇ ਤੋਰ ਦਿੰਦਾ ਸੀ, ਉਹਦੇ ਵਿੱਚ ਬੇਕਸੂਰ ਜਾਂ ਅਣਜਾਣੇ ਬੱਚਿਆਂ ਦੀਆਂ ਪੰਜਾਹ ਸੱਠ ਤੋਂ ਵੱਧ ਉੱਪਰ ਦੀਆਂ ਮੌਤਾਂ ਹੋ ਚੁੱਕੀਆਂ। ਬਹੁਤ ਦੁੱਖ ਦੀ ਗੱਲ ਹੈ।
ਜੀ, ਅੱਗੇ ਜ਼ਿਕਰ ਕਰਾਂਗੇ ਜੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਤਰਜ਼ ਦੇ ਉੱਪਰ ਕੁਝ ਉਪਰਾਲੇ ਨੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਵੀ ਕੀਤੇ ਜਾ ਰਹੇ ਨੇ, ਜੋ ਕਿ ਜੋਰਾ ਸਿੰਘ ਹੁਣਾਂ ਵੱਲੋਂ ਕੀਤੇ ਜਾ ਰਹੇ ਨੇ, ਤਾਂ ਕਿ ਉਸੇ ਤਰਜ਼ ਦੇ ਉੱਪਰ ਹੀ ਕੰਮਕਾਰ ਜਿਹੜਾ ਉੱਥੇ ਵੀ ਹੋ ਸਕੇ। ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਜ਼ਰੂਰ ਸਾਂਝੀ ਕਰੋ।
ਦੇਖੋ ਜੀ, ਇਹ ਮਾਣਯੋਗ ਪ੍ਰੋਫੈਸਰ ਜਾਂ ਡਾਕਟਰ ਜੋਰਾ ਸਿੰਘ ਹੁਣੀ ਆ ਪਰਥ ਦੇ ਵਿੱਚ, ਉੱਥੇ ਦੀ ਯੂਨੀਵਰਸਿਟੀ 'ਚ ਉਹਨਾਂ ਨੇ ਇੱਕ ਹਾਰਟੀਕਲਚਰ ਦਾ ਅਲੱਗ ਸੈਂਟਰ ਬਣਾ ਕੇ ਮਾਨਤਾ ਪ੍ਰਾਪਤ ਕਰ ਲਈ ਆ। ਪਲੱਸ ਉਹਨਾਂ ਨੇ ਬਹੁਤ ਵਧੀਆ ਖੋਜਾਂ ਵੀ ਕੀਤੀਆਂ এনवायਰਮੈਂਟ ਲਈ, ਜਿਹਦੇ ਵਿੱਚ ਗੌਰਮੈਂਟ ਦਾ ਕਾਫੀ ਸਾਰੇ ਖਰਚੇ ਬਚਦੇ। ਜਦੋਂ ਤੁਸੀਂ এনवायਰਮੈਂਟ ਨੂੰ ਯੂਜ਼ ਕਰਦੇ ਆ ਸਹੀ ਤਰੀਕੇ ਨਾਲ, ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਹਵਾ ਪੌਣ ਪਾਣੀ, ਇਹ ਸਾਡੇ ਪਾਣੀ ਸਾਰਾ ਜੀਓ ਪਹਿਲਾਂ ਜੀਓ ਹੈ, ਤੇ ਇਸੇ ਤਰ੍ਹਾਂ ਹਵਾ ਵੀ ਇੱਦਾਂ ਹੀ ਆ। ਉਹ ਸਾਰਾ ਜਪਜੀ ਸਾਹਿਬ ਦੇ ਵਿੱਚ ਵੀ ਵਰਣਨ ਆ, ਜੇ ਤੁਸੀਂ ਧਿਆਨ ਨਾਲ ਅਰਥ ਕਰਕੇ ਪੜ੍ਹਦੇ ਆ ਤਾਂ। ਮੈਂ ਇੱਕ ਧਰਮ ਦੀ ਨਹੀਂ ਗੱਲ ਕਰਦਾ, ਮੇਰੇ ਖਿਆਲ ਸਾਰੇ ਹੀ ਧਰਮਾਂ ਨੇ ਇਹੀ ਗੱਲ ਕਹੀ ਹੋਣੀ ਹੈ ਵੀ ਕੁਦਰਤ ਨਾਲ ਖਿਲਵਾੜ ਨਹੀਂ ਕਰਨਾ। ਸੋ ਇਹ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਿਤਾਰੇ ਜਿੱਥੇ ਜਿੱਥੇ ਵੀ ਗਏ ਆ, ਚੋਣਵੇਂ ਅਮੀਰ ਵਿਰਸਾ ਕਰੀਮ ਮੈਂ ਕਹਿੰਦਾ, ਚਾਹੇ ਉਹ ਕੈਨੇਡਾ 'ਚ ਆ, ਚਾਹੇ ਅਮਰੀਕਾ 'ਚ ਆ, ਚਾਹੇ ਆਸਟ੍ਰੇਲੀਆ 'ਚ ਤਾਂ ਕਾਫੀ ਆ, ਉਹਨਾਂ ਨੇ ਆਪਣਾ ਯੋਗਦਾਨ ਪਾਇਆ ਤੇ ਗੌਰਮੈਂਟ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਵੀ ਪੰਜਾਬੀ ਪੰਜਾਬ ਯੂਨੀਵਰਸਿਟੀ ਨੇ ਇੱਦਾਂ ਦੇ ਬੰਦੇ ਪੈਦਾ ਕੀਤੇ ਤੇ ਉਹਨਾਂ ਲਈ ਵੀਜ਼ੇ ਵੀ ਦਿੱਤੇ। ਸੋ ਇਹ ਭਾਈ ਜੋਰਾ ਸਿੰਘ ਹੁਣੀ ਨੇ ਇਹ ਉਪਰਾਲਾ ਕੀਤਾ ਹੈ, ਅਸੀਂ ਸ਼ਲਾਘਾ ਕਰਦੇ ਹਾਂ ਉਹਨਾਂ ਦੀ, ਸਾਰਿਆਂ ਨੇ ਮਾਨਤ ਕੀਤਾ। ਪਲੱਸ ਇੱਥੇ ਇਹ ਵੀ ਬੇਨਤੀ ਕਰਦੇ ਹਾਂ ਵੀ ਇੱਕ ਸਰਕਾਰੇ ਖਾਲਸਾ ਨਾਂ ਦੀ ਆਰਗੇਨਾਈਜੇਸ਼ਨ ਆ ਜੋ ਕਿ ਦੁਬਈ ਤੋਂ ਅੱਗੇ ਅਵਾਰਡ ਦਿੰਦੀ ਸੀ ਕੋਈ ਚੰਗੇ ਚੰਗੇ ਬੰਦਿਆਂ ਨੂੰ, ਜਿਹੜੇ ਕਿ ਸਾਲ ਦੇ ਵਿੱਚ ਉਹਨਾਂ ਨੇ ਆਪਣੀਆਂ ਬਹੁਤ ਵਧੀਆ ਘਾਲਣਾ ਘਾਲੀਆਂ। ਸੋ ਅਸੀਂ ਇਹ ਪ੍ਰੇਜ਼ ਵੀ ਕਰਦੇ ਹਾਂ ਤੇ ਇਹ ਵੀ ਕਹਿੰਦੇ ਹਾਂ ਵੀ ਉਹਨਾਂ ਦਾ ਨਾਮ ਬਣਦਾ ਆ ਸਰਦਾਰ ਜੋਰਾ ਸਿੰਘ ਉਹਨਾਂ ਦਾ, ਵੀ ਉੱਦਾਂ ਦੇ ਬੰਦਿਆਂ ਦਾ। ਇੱਦਾਂ ਹੀ ਡਾਕਟਰ ਪ੍ਰਵਿੰਦਰ ਕੌਰ ਭੈਣ ਜੀ ਆ ਉੱਥੋਂ ਜਿਹੜੇ ਪਹਿਲੇ ਸੰਸਦ ਮੈਂਬਰ ਬਣੇ ਆ, ਉਹਨਾਂ ਦਾ ਵੀ ਇੱਦਾਂ ਹੀ ਯੋਗਦਾਨ ਆ। ਇਹ ਦੋ ਬੰਦੇ ਖਾਲਸਾ ਜਿਹੜੀ ਸਰਕਾਰੀ ਖਾਲਸਾ ਨਾਂ ਦੀ ਸੰਸਥਾ, ਅਸੀਂ ਉਹਨਾਂ ਨੂੰ ਦੱਸਦੇ ਹਾਂ, ਵੈਸੇ ਗੱਲ ਹੋਈ ਸੀ ਸਾਡੇ, ਅਸੀਂ ਇੰਨੇ ਜਾਣਕਾਰ ਨਹੀਂ ਹੈਗੇ ਵੀ ਉਹਨਾਂ ਦਾ ਨਾਮ ਵੀ ਬਣਦਾ ਆ। ਇੱਦਾਂ ਦੇ ਬੰਦਿਆਂ ਦਾ ਸਤਿਕਾਰ ਕਰਨਾ, ਮਾਣ ਮੱਤੇ ਇਤਿਹਾਸ ਦੇ ਲਈ, ਪੰਜਾਬੀ ਜਾਂ ਸਾਹਿਤ ਦੇ ਲਈ ਵੀ। ਇਸੇ ਤਰ੍ਹਾਂ ਕ੍ਰਿਕਟ ਵਾਲੇ ਹਰਜਸ ਉਹਨਾਂ ਦਾ ਨਾਂ ਆਇਆ, ਤੇ ਆਪੋਜੀਸ਼ਨ ਲੀਡਰ ਸਾਡੇ ਬੁਲਗੁਲਗਾ ਜੋ ਏਰੀਆ ਪੰਜਾਬੀਆਂ ਦਾ, ਉਹ ਉੱਥੋਂ ਗੁਰਸਾਰ ਗੁਰਮੇਜ ਸਿੰਘ ਜੀ ਆਪੋਜੀਸ਼ਨ ਲੀਡਰ ਜਿਹੜੇ ਬਣੇ, ਉਹਨਾਂ ਦਾ ਵੀ। ਸੋ ਅਸੀਂ ਸਰਕਾਰੀ ਖਾਲਸਾ ਦਾ ਵੀ ਧੰਨਵਾਦ ਕਰਦੇ ਹਾਂ, ਨਿਊਜ਼ੀਲੈਂਡ ਤੋਂ ਵੀ ਇੱਦਾਂ ਉਹਨਾਂ ਨੇ ਲਿਆਣੇ ਬੰਦੇ। ਤੇ ਗੱਲ ਬਣਦੀ ਇਹ ਆ ਵੀ ਇਹਨਾਂ ਨਾਲ ਸਾਡਾ ਮਾਣ ਉੱਚਾ ਹੁੰਦਾ ਆ, ਪੰਜਾਬੀ ਦਾ, ਜਨਰੇਸ਼ਨ ਦਾ, ਸਿੱਖਾਂ ਦਾ, ਦਸਤਾਰ ਦਾ, ਸਾਰਾ ਕੁਛ ਹੋਰ ਵੀ। ਤੇ ਇਹਨਾਂ ਨੂੰ ਹੋਰ ਉਤਸ਼ਾਹਿਤ ਜਾਂ ਗੁਰੂ ਘਰਾਂ ਨੂੰ ਵੀ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ।
ਜੀ, ਅੱਗੇ ਕਰਨੈਲ ਜੀ ਗੱਲ ਕਰਾਂਗੇ ਕਿ ਗੁਰਦੁਆਰਾ ਸਾਹਿਬ ਨੇ ਜੋ ਆਸਟ੍ਰੇਲੀਆ ਦੇ ਵਿੱਚ, ਉਹਨਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਫਾਊਂਡਰ ਨੇ ਅਜੀਤ ਸਿੰਘ, ਉਹ ਸਾਡੇ ਵਿਚਕਾਰ ਨਹੀਂ ਰਹੇ। ਆਸਟ੍ਰੇਲੀਆ ਦੇ ਵਿੱਚ ਜਾ ਕੇ ਉਹਨਾਂ ਨੇ ਵੱਡੀਆਂ ਮੱਲਾਂ ਮਾਰੀਆਂ, ਪੰਜਾਬੀ ਭਾਈਚਾਰੇ ਦਾ ਇੱਕ ਵੱਖਰਾ ਨਾਮ ਪੇਸ਼ ਕੀਤਾ, ਗੁਰਦੁਆਰਾ ਸਾਹਿਬ ਦੀ ਰੈਕੋਗਨਾਈਜੇਸ਼ਨ ਹੈ ਜਿਹੜੀ ਉਹ ਵੱਡੇ ਪੱਧਰ ਤੇ ਗੋਰਿਆਂ ਤੱਕ ਪਹੁੰਚਾਈ ਕਿ ਗੁਰਦੁਆਰਾ ਸਾਹਿਬ ਕੀ ਨੇ। ਸੋ ਉਹਨਾਂ ਦੀ ਮੌਤ ਹੋ ਗਈ ਹੈ, ਉਹ ਦੁਨੀਆ ਤੋਂ ਚਲੇ ਗਏ ਨੇ। ਇਸ ਮੌਕੇ ਕੁਝ ਜ਼ਰੂਰ ਚਾਰ ਸ਼ਬਦ ਉਹਨਾਂ ਲਈ ਬੋਲੋ।
ਵੇਖੋ ਜੀ, ਹਾਂਜੀ, ਸਾਡੇ ਤਾਂ ਸਿਡਨੀ ਜਾਂ ਮੈਲਬਰਨ ਕਿਤੇ ਵੀ ਜਾਂ ਕੇਨਸ ਦੇ ਵਿੱਚ ਵੀ ਸਾਰੇ ਹੀ ਤਕਰੀਬਨ ਜਾਣਦੇ ਆ। ਜਦੋਂ ਇੱਥੇ ਮੈਂ ਆਪਣੀ ਗੱਲ ਦੱਸਦਾ, ਬਾਨਵੇਂ ਦੇ ਵਿੱਚ ਜਦੋਂ ਮੈਂ ਇੱਥੇ ਆਇਆ ਤੇ ਗੁਰੂ ਘਰ ਹੱਲੇ ਕੋਈ ਬਣਿਆ ਨਹੀਂ ਸੀ, ਸਿਡਨੀ 'ਚ ਛੋਟੇ ਛੋਟੇ ਘਰ ਹੁੰਦੇ ਸੀ। ਤਾਂ ਇਹ ਸਰਦਾਰ ਅਜੀਤ ਸਿੰਘ ਗੋਸਲ ਹੋਣੀ ਉਦੋਂ ਪ੍ਰਧਾਨ ਹੁੰਦੇ ਸੀ ਤੇ ਇੱਥੇ ਡਾਲਰ ਵੀ ਬਹੁਤ ਛੋਟਾ ਹੁੰਦਾ ਸੀ। ਆਸਟ੍ਰੇਲੀਆ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਆਉਂਦਾ ਸੀਗਾ, ਹਾਲੇ ਅਮੀਰ ਨਹੀਂ ਸੀਗਾ।
ਉਸ ਵੇਲੇ ਇਹ ਸਾਨੂੰ ਬਾਹਰੋਂ ਕਲੈਕਸ਼ਨ ਜਦੋਂ ਕਰਨੀ ਪਈ ਤਾਂ ਰਣਜੀਤ ਸਿੰਘ ਗੋਸਲ ਪ੍ਰਧਾਨ ਆਪਣੀ ਟੀਮ ਸਾਰੀ ਨੂੰ ਲੈ ਕੇ ਕੈਨੇਡਾ, ਅਮਰੀਕਾ, ਹੋਰ ਸਾਰੇ ਪਾਸਿਆਂ ਤੋਂ ਵੀ ਕਲੈਕਸ਼ਨ ਕਰਕੇ ਲਿਆਂਦੀ ਉਹਨਾਂ ਨੇ। ਸੋ ਇਹਨਾਂ ਦੇ ਫਾਊਂਡਰ ਮੈਂਬਰ ਦੇ ਅਕਾਲ ਚਲਾਣੇ ਤੇ ਕਰ ਜਾਣ ਤੇ ਸਾਰੀ ਹੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਦੁੱਖ ਦਾ ਪ੍ਰਗਟਾਵਾ ਆ। ਗਹਿਰੇ ਦੁੱਖ ਵਿੱਚ ਪਰਿਵਾਰ ਨਾਲ ਅਸੀਂ ਸ਼ਰੀਕ ਆ। ਗਲੋਬਲ ਪੰਜਾਬ ਵੱਲੋਂ ਵੀ ਆਪਾਂ ਇੱਥੇ ਦੱਸ ਦਈਏ ਤੇ ਉਹਨਾਂ ਦਾ ਅੰਤਮ ਸੰਸਕਾਰ ਫੁਨਰਲ ਉਹ ਤਿੰਨ ਵਜੇ Friday local Rose Hill centre ਜਿਹੜਾ ਉੱਥੇ ਹੋਣਾ ਆ। ਤੇ ਸਾਰਿਆਂ ਨੂੰ, ਜਿੰਨੇ ਵੀ ਉਹਨਾਂ ਦੇ ਫਰੈਂਡਸ ਆ, ਦੋਸਤ ਮਿੱਤਰ ਆ, ਹੋਰ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਇਹ ਉੱਥੇ ਆਪਣੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਸਕਦੇ ਆ।
ਜੀ।
ਸੋ ਇਦਾਂ ਹੀ ਆਪਾਂ ਦੱਸ ਦਈਏ, ਕੇਨਸ ਤੋਂ ਆਏ ਪੱਜੋ ਦਿੱਤਾ ਪਿੰਡ ਹੁਸ਼ਿਆਰਪੁਰ ਦੇ ਵਸਨੀਕ, ਕਾਫੀ ਬੰਦਿਆਂ ਨੂੰ ਚੰਗੇ ਰਸਤੇ ਪਾਉਣਾ, ਗਾਈਡ ਕਰਨਾ, ਉਹਨਾਂ ਨੂੰ ਕੰਮ ਤੇ ਲਵਾਉਣਾ, ਬਹੁਤ ਸਾਰੀਆਂ ਯੋਗਦਾਨ ਆ ਉਹਨਾਂ ਦਾ।
ਹੂੰ
ਤੇ ਇਦਾਂ ਹੀ ਜਿਹੜੀ ਐਨੂਅਲ ਸਿੱਖ ਗੇਮਸ ਆ, ਉਹਨਾਂ ਦੇ ਵਿੱਚ ਵੀ ਉਹਨਾਂ ਦਾ ਬੜਾ ਯੋਗਦਾਨ ਆ। ਅਸੀਂ ਫੇਰ ਇਹੀ ਕਰਦੇ ਆ, ਗੁਰੂ ਮਹਾਰਾਜ ਦੇ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਸਾਰਿਆਂ ਲਈ।
ਜੀ ਕਰਨੈਲ ਜੀ, ਅੱਗੇ ਗੱਲ ਕਰਾਂਗੇ ਕਿ ਆਸਟ੍ਰੇਲੀਆ ਦੇ ਇਮੀਗ੍ਰੇਸ਼ਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਅਪਡੇਟਸ ਨੇ, ਕਿਉਂਕਿ ਆਪਾਂ ਜਾਣਦੇ ਹਾਂ ਸਟ੍ਰਿਕਟ ਇਸ ਸਮੇਂ ਯੂਕੇ, ਕੈਨੇਡਾ, ਯੂ ਐਸ ਏ ਸਾਰਿਆਂ ਨੇ ਆਪਣੀ ਜਿਹੜੀ ਪਾਲਿਸੀ ਹੈ ਇਮੀਗ੍ਰੇਸ਼ਨ ਬਹੁਤ ਸਖਤ ਕੀਤੀ ਹੋਈ ਹੈ। ਹਾਲਾਂਕਿ ਆਸਟ੍ਰੇਲੀਆ ਦੀ ਪਾਲਿਸੀ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਸਖਤ ਹੈ, ਉਹ 'ਚ ਖਾਸ ਲੀਨੀਅੰਸੀ ਹੈ ਜਿਹੜੀ ਉਹ ਦਿੱਤੀ ਨਹੀਂ ਜਾਂਦੀ, ਪਰ ਫਿਲਹਾਲ ਜੇ ਕਿਸੇ ਨੇ ਆਸਟ੍ਰੇਲੀਆ ਆਉਣਾ ਹੈ ਤਾਂ ਕਿਸ ਤਰ੍ਹਾਂ ਦੀ ਇਮੀਗ੍ਰੇਸ਼ਨ ਅਪਡੇਟ ਹੈ?
ਬਿਲਕੁਲ ਜੀ, ਬਿਲਕੁਲ ਆਪਾਂ ਸਹੀ ਜਾਣਕਾਰੀ ਦਿੰਦੇ ਆ। ਮੈਂ ਇੱਥੇ ਪ੍ਰਭ ਮਾੜੀ ਜਿਹੀ ਅਪਡੇਟ ਕਰਦੇ ਆ ਡੇਟ ਖਾਲਸਾ ਕੈਂਪ ਦੀ, ਮੈਨੂੰ ਵਿਸਰ ਗਈ ਸੀ। ਚੌਦਾਂ ਜਨਵਰੀ ਤੋਂ ਅਠਾਰਾਂ ਜਨਵਰੀ ਨੂੰ ਖਾਲਸਾ ਕੈਂਪ ਵਿਕਟੋਰੀਆ ਲੱਗਣਾ ਆ। ਸਾਰੇ ਜਣੇ ਯਾਦ ਕਰ ਲਿਓ, ਸ਼ੇਅਰ ਵੀ ਕਰ ਦਾਂਗੇ, ਰਜਿਸਟ੍ਰੇਸ਼ਨ ਕਰਾ ਲਿਓ। ਹਾਂ, ਅਗਲੀ ਗੱਲ ਜਿਹੜੀ ਤੁਸੀਂ ਹੁਣ ਆਪਾਂ ਇਮੀਗ੍ਰੇਸ਼ਨ ਦੀ ਕਰਦੇ ਆ ਬਈ ਬਿਲਕੁਲ ਬਾਕੀ ਦੁਨੀਆ ਤੋਂ ਅਲੱਗ ਤੋਂ ਆਸਟ੍ਰੇਲੀਆ ਚੱਲਦਾ ਆ, ਹੈ ਵੀ ਵੱਖਰਾ, ਬਾਰਡਰ ਵੀ ਨਹੀਂ ਲੱਗਦੇ, ਸਹੀ ਗਲਤ ਤਰੀਕੇ ਨਾਲ ਬੰਦਾ ਘੱਟ ਹੀ ਐਂਟਰ ਹੋਣ ਦਿੰਦੇ ਆ, ਕਿਉਂਕਿ ਅਗਾਂਹ ਫਿਰ ਆਪਾਂ ਕਹਿ ਦਿੰਦੇ ਜੀ ਟਰੰਪ ਗਲਤ ਕਰਦਾ ਆ, ਉਹ ਗਲਤ ਕਰਦਾ। ਜਦ ਅਸੀਂ ਗਲਤੀ ਨਾਲ ਬੜੇ ਹੁੰਦੇ ਆ ਦੇਸ਼ਾਂ 'ਚ ਤਾਂ ਗਲਤ ਕੰਮ ਹੀ ਅੱਗੋਂ ਕਰੀ ਜਾਣੇ ਆ।
ਹੂੰ
ਫਿਰ ਆਪਾਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਕੋਈ ਦੇਸ਼ ਜਾਂ ਇਮੀਗ੍ਰੇਸ਼ਨ ਪਾਲਿਸੀ ਸਾਡੇ ਲਈ ਗਲਤ ਕਰਦੀ ਆ। ਇੱਦਾਂ ਕਿਤੇ ਨਹੀਂ ਹੁੰਦਾ। ਦੋ ਤਿੰਨ ਵਾਰੀ ਤੁਹਾਨੂੰ ਮੌਕੇ ਮਿਲਦੇ ਆ, ਟ੍ਰਿਬਿਊਨਲ ਕੋਲ ਵੀ ਸਾਰੇ ਕਿਤੇ ਤੁਸੀਂ ਆਪਣੀ ਅਪੀਲ ਦਰਜ ਕਰਵਾ ਸਕਦੇ ਆ। ਜੇ ਤੁਹਾਡੇ ਨਾਂ ਜਾਂ ਨਾਂ ਸਹੀ ਨਹੀਂ ਹੈ, ਤੁਸੀਂ ਕੌਣ ਆ, ਹੂ ਉਹ ਪਤਾ ਹੀ ਨਹੀਂ ਹੈਗਾ ਤੁਸੀਂ ਕਿੱਥੋਂ ਆਏ ਆ, ਤੁਸੀਂ ਕਿਹੜੇ ਦੇਸ਼ ਦੇ ਵਸਿੰਦੇ ਆ, ਫਿਰ ਉਹਨਾਂ ਨੂੰ ਡਰ ਹੁੰਦਾ ਆਪਣੀ ਸੇਫਟੀ ਲਈ। ਇੱਦਾਂ ਹੀ ਆਸਟ੍ਰੇਲੀਆ ਦੇ ਵਿੱਚ ਆ, ਕਰੈਕਟਰ ਚੈੱਕ, ਪੁਲਿਸ ਚੈੱਕ, ਸਾਰਾ ਕੁਝ ਕਰਕੇ। ਪਰ ਇਹਨਾਂ ਨੇ ਟੈਲੈਂਟ ਵੀਜ਼ੇ ਬਹੁਤ ਸਾਰੇ ਖੋਲ੍ਹੇ ਹੋਏ ਆ। ਹੁਣ ਵੀ ਤੁਹਾਨੂੰ ਦੱਸ ਦਈਏ, ਦਸੰਬਰ ਦੇ ਵਿੱਚ ਪਾਲਿਸੀ ਨੂੰ ਹੋਰ ਐਕਸੀਲਰੇਟ ਕਰ ਦਿੱਤਾ ਵੀ ਜਿਹੜਾ ਇਹ ਅੱਗੇ ਟਾਈਮ ਲੱਗਦੇ ਛੇ ਮਹੀਨੇ ਦਾ, ਹੁਣ ਦੋ ਮਹੀਨੇ ਤੋਂ ਲੈ ਕੇ ਚਾਰ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੋ ਜਾਊਗੀ, ਤੁਸੀਂ ਇੱਥੇ ਪਹੁੰਚ ਸਕਦੇ ਆ, ਬਸ਼ਰਤੇ ਕਿ ਤੁਹਾਡੀਆਂ ਸਾਰੀਆਂ ਹੀ ਸ਼ਰਤਾਂ ਜੋ ਲੋੜੀਂਦੀਆਂ ਪੂਰੀਆਂ ਕਰਦੀ ਹੋਵੇ ਉਹ ਸਟੇਟ ਵਾਈਜ਼ ਸਟੇਟ ਵਾਈਜ਼ ਵੀਜ਼ੇ ਆ। ਪਰਥ ਦੇ ਵਿੱਚ ਵੀ ਸਾਊਥ ਆਸਟ੍ਰੇਲੀਆ ਨੇ ਹੁਣ ਖੋਲ੍ਹਿਆ ਹੋਇਆ ਆ, ਫਾਰਮਿੰਗ ਦੇ ਵਿੱਚ ਬਹੁਤ ਸਾਰੀ ਡਿਮਾਂਡ ਆ। ਤੁਸੀਂ ਹੋਮ ਅਫੇਅਰ ਦੀ ਸਾਈਟ ਤੇ ਜਾਓਗੇ ਤੇ ਚੈੱਕ ਕਰ ਸਕਦੇ ਆ। ਇੱਕ ਹੋਰ ਯੰਗ ਜਨਰੇਸ਼ਨ ਲਈ, ਕੰਮ ਵਾਲਿਆਂ ਲਈ, ਕਿਰਤੀਆਂ ਲਈ, Holiday work and visa, holiday ਤੇ ਛੁੱਟੀਆਂ ਵੀ ਕਰੋ ਤੇ ਕੰਮ ਵੀ ਕਰੋ, ਇਹ ਵੀਜ਼ੇ ਦੇ ਵਿੱਚ ਹੁਣ ਤੁਹਾਡਾ ਪੰਜਾਬ ਇੰਡੀਆ ਸ਼ਾਮਲ ਕਰ ਦਿੱਤਾ ਗਿਆ ਆ। ਸਹੀ ਤਰੀਕੇ ਨਾਲ ਅਪਲਾਈ ਕਰੋ, ਕੋਈ ਫੀਸ ਫੀਸ ਨਹੀਂ ਹੈਗੀ ਲੱਗਦੀ ਬਾਤੀ, ਕਿਸੇ ਏਜੰਟ ਦੇ ਮਗਰ ਲੱਗਣ ਦੀ ਲੋੜ ਨਹੀਂ। ਡਾਇਰੈਕਟ ਉਹ ਕਹਿੰਦੀ ਗਵਰਨਮੈਂਟ ਕਹਿੰਦੀ ਅਪਲਾਈ ਕਰੋ, ਉਹਦੇ ਪੋਰਟ ਫੋਲੀਓ ਬਣਾ ਦਿੱਤੇ ਗਏ ਆ, ਪੋਰਟਲ ਬਣਾ ਦਿੱਤੇ ਗਏ ਆ, ਉਹ ਤੇ ਲਿੰਕ ਕਰੋ ਜੇ ਚੰਗੀ ਪੜ੍ਹਾਈ ਆ। ਤੇ ਇਸੇ ਤਰ੍ਹਾਂ ਦੇ ਉੱਤੇ ਉਹਨਾਂ ਨੇ ਐਗਰੀਕਲਚਰ ਦੇ, ਜਿੱਦਾਂ ਆਪਾਂ ਅੱਗੇ ਵੀ ਦੱਸਿਆ ਸੀ, ਕੰਸਟਰਕਸ਼ਨ ਦੇ, ਨਰਸਿੰਗ ਦੇ ਬਹੁਤ ਸਾਰੇ ਅੱਗੋਂ ਫੀਲਡ ਆ, ਉਹਦੇ ਵਿੱਚ ਬਹੁਤ ਹੀ ਲੋੜ ਆ। ਦੇਖੋ, ਦੁਨੀਆ ਤੋਂ ਤੇ ਤੁਸੀਂ ਕਹਿੰਦੇ ਸਖਤੀ ਆ, ਇੱਥੇ ਉਲਟ ਇਹ ਆ ਵੀ ਅਤਿਅੰਤ ਜੇ ਗਲੋਬਲ ਇੱਕ ਟੈਲੈਂਟ ਵੀਜ਼ਾ ਆ, ਜਿਹਦੇ ਕੋਲ ਸਪੈਸੀਫਿਕ ਕੋਈ ਟੈਲੈਂਟ ਜ਼ਿਆਦਾ ਵਧੀਆ, ਉਹਦੇ ਲਈ no English, no fees, nothing, ਉਹ ਅਪਲਾਈ ਕਰ ਸਕਦਾ।
ਹੂੰ
ਜਿੱਦਾਂ ਕੋਈ ਬਹੁਤ ਹੀ ਸਕਿੱਲ ਦੇ ਵਿੱਚ ਆਪਣਾ ਮਾਹਰ ਆ, ਕੋਈ ਜਿੱਦਾਂ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਦਾ ਪਲੇਅਰ ਆ ਜਾਂ ਕੋਈ ਇੰਟਰਨੈਸ਼ਨਲ ਲੈਵਲ ਦਾ ਜਰਨਲਿਸਟ ਆ, ਉਹਨਾਂ ਨੂੰ ਤਾਂ ਇਮੀਡੀਏਟ ਵੀਜ਼ੇ ਲਈ ਇੱਕ ਨਵੀਂ ਪਾਲਿਸੀ ਹੋਰ ਆ ਗਈ ਆ। ਫਿਰ ਅਸੀਂ ਬੇਨਤੀ ਕਰਾਂਗੇ, ਹੋਮ ਅਫੇਅਰ ਦੀ ਸਾਈਟ ਜ਼ਰੂਰ ਚੈੱਕ ਕਰਿਆ ਕਰੋ। ਜੇ ਤੁਸੀਂ ਗਲੋਬਲ ਪੰਜਾਬ ਦੇ ਇੱਦਾਂ ਜੁੜੇ ਰਹੋਗੇ, ਆਪਾਂ ਹੋਰ ਵੀ ਜਾਣਕਾਰੀ ਅਗਲੀ ਵਾਰੀ ਤੋਂ ਸਪੈਸੀਫਿਕ ਬਰੀਕੀ ਦੇ ਵਿੱਚ ਦੇ ਸਕਦੇ ਹਾਂ। ਇੰਨੇ ਟਾਈਮ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਦੇਖਣ ਵਾਸਤੇ ਧੰਨਵਾਦ ਜੀ ਬਹੁਤ ਜ਼ਿਆਦਾ।
ਜੀ ਕਰਨੈਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
Thank you.
ਜੀ, ਸੋ ਅਸੀਂ ਦਰਸ਼ਕਾਂ ਨੂੰ ਆਪਣੇ ਨੂੰ ਇਹ ਵੀ ਦੱਸ ਦਈਏ ਕਿ ਫਿਲਹਾਲ ਜਿਹੜਾ ਆਸਟ੍ਰੇਲੀਆ ਦਾ ਇਮੀਗ੍ਰੇਸ਼ਨ ਸਿਸਟਮ ਹੈ, ਉਹ ਕਾਫੀ ਵੱਡੇ ਦਬਾਅ ਦੇ ਹੇਠ ਹੈ, ਕਿਉਂਕਿ ਜਿਹੜੀਆਂ ਨਵੀਆਂ ਰਿਪੋਰਟਾਂ ਨੇ ਉਹ ਇਹ ਕਹਿੰਦੀਆਂ ਨੇ ਕਿ ਜਿਹੜੀ ਟੈਂਪਰੇਰੀ ਰੈਜ਼ੀਡੈਂਸੀ ਹੈ ਉਹ ਬਹੁਤ ਜ਼ਿਆਦਾ ਹੋ ਚੁੱਕੀ ਹੈ। ਮਤਲਬ ਲੋਕਾਂ ਦੀ ਗਿਣਤੀ ਆਸਟ੍ਰੇਲੀਆ ਦੇ ਵਿੱਚ ਰਹਿਣ ਵਾਲਿਆਂ ਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜਿਨ੍ਹਾਂ ਦੇ ਕੋਲੇ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਹੈ, ਜਿਹਦੇ ਵਿੱਚ ਲਗਭਗ ਛੇ ਕਰੋੜ ਚੌਂਤੀ ਲੱਖ ਦੇ ਤਕਰੀਬਨ ਜਿਹੜੇ ਦੱਸੇ ਜਾ ਰਹੇ ਨੇ, ਛੇ ਪੁਆਇੰਟ ਚੌਂਤੀ ਲੱਖ ਮਾਫ ਕਰਨਾ, ਇੰਟਰਨੈਸ਼ਨਲ ਸਟੂਡੈਂਟ ਨੇ। ਉਸ ਤੋਂ ਬਾਅਦ ਦੋ ਪੁਆਇੰਟ ਚਾਰ ਲੱਖ ਟੈਂਪਰੇਰੀ ਗ੍ਰੈਜੂਏਟਸ ਨੇ। ਸਕਿੱਲ ਦੀ ਗੱਲ ਕਰੀਏ ਤਾਂ ਸਕਿੱਲ ਟੈਂਪਰੇਰੀ ਵਰਕਰਸ ਨੇ ਜਿਹੜੇ ਉਹ ਦੋ ਪੁਆਇੰਟ ਤੇਤੀ ਲੱਖ ਦੇ ਕਰੀਬ ਨੇ ਤੇ ਜਿਹੜੇ ਵਰਕਿੰਗ ਹੌਲੀਡੇ ਮੇਕਰਸ ਨੇ ਉਹ ਦੋ ਪੁਆਇੰਟ ਸਤਾਰਾਂ ਲੱਖ ਨੇ। ਮਤਲਬ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਹਜੇ ਜਿਹੜੀ ਪੀਆਰ ਲੈਣ ਦੀ ਉਡੀਕ ਹੈ, ਜਿਹੜੇ ਕਿ ਆਸਟ੍ਰੇਲੀਆ ਦੀ ਪਰਮਾਨੈਂਟ ਰੈਜ਼ੀਡੈਂਸੀ ਚਾਹੁੰਦੇ ਨੇ, ਪਰ ਫਿਲਹਾਲ ਟੈਂਪਰੇਰੀ ਰੈਜ਼ੀਡੈਂਸੀ ਹੈ ਜਿਹੜੀ ਉਹਨਾਂ ਦੇ ਕੋਲ ਹੈ। ਇਸ ਤੋਂ ਇਲਾਵਾ ਬ੍ਰਿਜਿੰਗ ਵੀਜ਼ਾ ਜਿਹੜਾ ਹੋਲਡਰਸ ਨੇ ਉਹ ਬਹੁਤ ਜ਼ਿਆਦਾ ਵਧੇ ਨੇ। ਪਿਛਲੀ ਵਾਰੀ ਇਹ ਇਕਹੱਤਰ ਹਜ਼ਾਰ ਸੀਗੇ ਤੇ ਹੁਣ ਇਹ ਚਾਰ ਲੱਖ ਦੇ ਕਰੀਬ ਹੈ ਜਿਹੜੇ ਉਹ ਆਸਟ੍ਰੇਲੀਆ ਦੇ ਵਿੱਚ ਨੇ, ਜਿਸ ਕਰਕੇ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਪ੍ਰਣਾਲੀ ਤੇ ਕਾਫੀ ਪ੍ਰਭਾਵ ਪਿਆ ਹੋਇਆ ਤੇ ਆਸਟ੍ਰੇਲੀਆ ਕੋਸ਼ਿਸ਼ ਕਰ ਰਿਹਾ ਹੈ ਕਿ ਜਿਹੜੇ ਐਲੀਜੀਬਲ ਲੋਕ ਨੇ ਉਹਨਾਂ ਨੂੰ ਪੀਆਰ ਦੇ ਕੇ ਗਿਣਤੀ ਘਟਾਈ ਜਾ ਸਕੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।